ਨੂੰ ਵਿਹਲੇ ਬਹਿ ਕੇ ਆਪਣੀ ਸੁਰਤ ਨੂੰ ਵੇਖਿਓ, ਕਰਦੇ ਕੀ ਜੇ। ਤੇ ਇਹ ਜਿਹੜਾ ਬਹਾਨਾ ਲਾਉਂਦੇ ਜੇ ਨਾ, ਟਾਈਮ ਨਹੀਂ ਮਿਲਦਾ, ਟਾਈਮ ਤੁਹਾਨੂੰ ਕੰਮ ਕਰਕੇ ਨਹੀਂ ਮਿਲਦਾ, ਟਾਈਮ ਤੁਹਾਨੂੰ ਸ਼ੇਖ ਚਿੱਲੀ ਬਣਨ ਤੋਂ ਵਿਹਲ ਨਹੀਂ ਏ ਤਾਂ ਨਹੀਂ ਮਿਲਦਾ। ਨਹੀਂ ਤੇ ਪਿਛਲੀ ਸੁਰਤ ਨਾਲ ਗੱਡੀ ਚਲਾਉਂਦੇ ਹੋ, ਕੀ ਕਰਦੇ ਹੋ? ਨਾਮ ਜਪਿਆ ਕਰੋ, ਆਪਣੇ ਪਿਆਰੇ ਨੂੰ ਯਾਦ ਕਰਿਆ ਕਰੋ, ਉਹਦੀ ਪੰਕਤੀਆਂ ਨੂੰ ਗੁਣਗੁਣਾਇਆ ਕਰੋ। ਕਿਉਂ ਨਹੀਂ ਟਾਈਮ ਮਿਲਦਾ? ਜਦੋਂ ਕੁਰਸੀ ਤੇ ਬੈਠੇ ਹੋ, ਕੀ ਕਰਦੇ ਹੋ? ਹੈਰਾਨੀ ਦੀ ਬਾਤ ਏ, ਅਖਬਾਰਾਂ ਪੜ੍ਹਨ ਦਾ ਟਾਈਮ ਲੱਗ ਜਾਂਦਾ, 4-4 ਘੰਟੇ ਫੋਨ ਤੇ YouTube ਵੇਖਣ ਦਾ ਟਾਈਮ ਲੱਗ ਜਾਂਦਾ। ਇੱਕ ਤੇ ਆ ਫੇਸਬੁੱਕ ਚੱਲ ਪਈ ਨੇ, ਸਾਡੇ ਬਾਪੂ ਵੀ ਬਜ਼ੁਰਗ ਪੱਟ ਲਏ, ਉਹ ਬਜ਼ੁਰਗ ਵੀ ਬਾਪੂ ਲੱਗੇ ਰਹਿੰਦੇ ਫੋਟੋਆਂ ਪਾਉਣ ਉੱਤੇ। ਇਹ ਮਿਲ ਜਾਂਦਾ, ਪਰ ਆਪਣੇ ਪਿਆਰੇ ਨੂੰ ਯਾਦ ਕਰਨ ਦਾ, ਜਿਹਦੇ ਤੋਂ ਬਿਨਾਂ ਮਰ ਜਾਂਦੀ ਏ ਜੀਵਨ, ਜਿਹਦੇ ਤੋਂ ਬਿਨਾਂ ਦੁੱਖ ਹੀ ਦੁੱਖ ਜ਼ਿੰਦਗੀ ਚ ਆਉਂਦੇ ਨੇ, ਜਿਹਦੇ ਤੋਂ ਬਿਨਾਂ ਵਿਅਰਥ ਤੇ ਨਿਹਫਲ ਹੋ ਜਾਂਦਾ ਏ ਜੀਵਨ, ਉਹਨੂੰ ਯਾਦ ਕਰਨ ਦਾ ਟਾਈਮ ਨਹੀਂ ਲੱਗਦਾ। ਉਸ ਪਿਆਰੇ ਨੂੰ ਯਾਦ ਕਰਨ ਦਾ ਟਾਈਮ ਨਹੀਂ ਲੱਗ ਜਾਂਦਾ ਜਿਹਨੇ ਤਤੀਆਂ ਤਵੀਆਂ ਤੇ ਬਹਿ ਬਹਿ ਕੇ ਸਮਝਾਇਆ ਏ। ਇਹ ਅਭਿਆਸ ਕਰਨਾ ਏ। ਆ ਜਿਹੜੀ ਪਿਛਲੀ ਸੁਰਤ ਏ ਨਾ, ਪਿਛਲਾ ਧਿਆਨ ਏ, ਇਹਦਾ ਅਭਿਆਸ ਕਰਨਾ ਏ। ਆਪ ਜੀ ਪੜ੍ਹਦੇ ਹੋ ਨਾ, ਪੰਚ ਪਰਵਾਨ ਪੰਚ ਪ੍ਰਧਾਨ, ਪੰਚੇ ਪਾਵੈਂ ਦਰਗਹਿ ਮਾਨ। ਤੇ ਅੱਗੇ ਜਾ ਕੇ ਇਹਨਾਂ ਦਾ ਇੱਕ ਗੁਰੂ ਵੀ ਦੱਸਦੇ ਨੇ ਗੁਰੂ ਮਹਾਰਾਜ। ਕਿਹੜਾ ਗੁਰੂ ਏ? ਪੰਚਾਂ ਕਾ ਗੁਰ, ਬੋਲੋ ਨਾ, ਪੰਚਾਂ ਕਾ ਗੁਰ ਏਕ ਧਿਆਨ। ਇਹ ਧਿਆਨ ਸਾਧਨਾ ਜਿਹੜੀ ਏ, ਇਹ ਜ਼ਰੂਰੀ ਏ। ਗੁਰੂ ਮਹਾਰਾਜ ਨੇ ਬਾਣੀ ਪੜ੍ਹਨੀ ਏ, ਵਿੱਚ ਧਿਆਨ ਰੱਖਣਾ। ਪੁਰਾਣੇ ਰਿਸ਼ੀਆਂ ਮੁਨੀਆਂ ਨੇ ਤਰਬੈਣੀ ਦਾ ਜ਼ਿਕਰ ਕੀਤਾ ਸੀ ਕਿ ਤਰਬੈਣੀ ਉੱਥੇ ਦੋ ਨਦੀਆਂ ਉੱਤੇ ਵਗਦੀਆਂ ਨੇ, ਇੱਕ ਅੰਦਰੋਂ ਦੀ ਨਿਕਲਦੀ ਏ, ਗੰਗਾ ਜਮਨਾ ਉੱਤੇ, ਸਰਸਵਤੀ ਕਹਿੰਦੇ ਅੰਦਰੋਂ ਦੀ ਥੱਲੇ ਕਿਤੇ ਮਿਲਦੀ, ਤੀਜੀ ਨਦੀ ਨਹੀਂ ਦਿਖਾਈ ਦਿੰਦੀ। ਇਸੇ ਢੰਗ ਦੇ ਨਾਲ ਜਿਵੇਂ ਆਪ ਜੀ ਦਾ ਧਿਆਨ ਦਿਖਾਈ ਨਹੀਂ ਦਿੰਦਾ, ਇਹ ਸ਼ਾਮਲ ਹੋਏਗਾ ਤੇ ਸਿਮਰਨ ਬਣੇਗਾ। ਧਿਆਨ ਜ਼ਰੂਰੀ ਏ, ਤੇ ਧਿਆਨ ਨਾ ਹੋਵੇ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਬਾਣੀ ਕੌਣ ਪੜ੍ਹ ਗਿਆ। ਕਈਆਂ ਜੀਆਂ ਨੇ ਜਾਪ ਰੱਖੇ ਹੁੰਦੇ, ਪਤਾ ਹੀ ਨਹੀਂ ਲੱਗਦਾ ਬਾਣੀ ਕੌਣ ਪੜ੍ਹ ਗਿਆ। ਨਹੀਂ, ਉਸ ਧਿਆਨ ਦੀ ਸਾਧਨਾ ਵੀ ਕਰਨੀ ਕਿ ਧਿਆਨ ਗੁਰੂ ਵੱਲ ਨੂੰ, ਧਿਆਨ ਪਿਆਰੇ ਵੱਲ ਨੂੰ। ਆਹ ਜਿਹੜਾ ਧਿਆਨ ਹੈ, ਜਿਹਨੇ ਉਹਨੂੰ ਸਾਧਨਾ ਨਹੀਂ ਨਾ ਕੀਤੀ, ਇਹ ਸਮਝ ਲੈਣਾ। ਬਾਅਦ ਚ ਕਈ ਸਾਲਾਂ ਬਾਅਦ ਤੁਸੀਂ ਜਾਪ ਕਰੀ ਜਾਣਾ, ਉਹ ਕਰਮਕਾਂਡ ਬਣ ਜਾਣਾ, ਫਿਰ ਕੱਟੜਤਾ ਆ ਜਾਣੀ, ਅੰਦਰ ਕਠੋਰਤਾ ਆ ਜਾਣੀ, ਫਿਰ ਤੁਸੀਂ ਖਿਝੇ ਖਿਝੇ ਸਾਰਿਆਂ ਨੂੰ ਪੈਣਾ, ਅੰਦਰ ਆਨੰਦ ਨਹੀਂ ਬਣਨਾ। ਤੇ ਆਹ ਜਿਹੜੀ ਮੱਤ ਹੈ ਨਾ, ਇਹਦੇ 'ਚ ਲੱਗਣ ਲੱਗ ਜਾਣਾ, ਇੰਨੇ ਸਾਲ ਹੋ ਗਏ ਨਿਤਨੇਮ ਕਰਦਿਆਂ, ਗੁਰੂ ਘਰ ਜਾਂਦਿਆਂ, ਬਾਣੀ ਪੜ੍ਹਦਿਆਂ, ਹੋਇਆ ਤੇ ਕੁਝ ਵੀ ਨਹੀਂ। ਤੇ ਕਿਤੇ ਕਿਤੇ ਲੱਗਣ ਲੱਗ ਪੈਣਾ ਕਿ ਰੱਬ ਹੈ ਹੀ ਨਹੀਂ, ਇਦਾਂ ਦੀ ਕੋਈ ਚੀਜ਼ ਨਹੀਂ।
ਇਸ ਬਾਤ ਨੂੰ ਸਮਝ ਲੈਣਾ, ਉਸ ਧਿਆਨ ਦਾ, ਉਸ ਸੁਰਤ ਦਾ ਅਭਿਆਸ ਜ਼ਰੂਰ ਕਰਨਾ। ਬਾਣੀ ਪੜ੍ਹਨੀ ਹੈ ਪੂਰੇ ਮਨ ਨਾਲ। ਸਤਿਗੁਰੂ ਨੇ ਇਸ ਸਾਧਨਾ ਨੂੰ ਦੱਸਿਆ ਹੈ, ਕਹਿੰਦੇ ਜੇ ਇੱਕ ਹੋਵੇ ਤਾਂ ਉਗਵੈ, ਅਬ ਕਿਉ ਉਗਵੈ ਦਾਲ। ਜੇ ਤੇਰਾ ਇਹ ਧਿਆਨ ਖਿੰਡਿਆ ਰਿਹਾ ਤੇ ਇਹ ਉੱਗਣਾ ਨਹੀਂ ਹੈ, ਇਹ ਫਸਲ ਨਹੀਂ ਉੱਗਣੀ ਤੇਰੀ। ਜੇ ਧਿਆਨ ਖਿੰਡਿਆ ਰਿਹਾ, ਇੱਕ ਹੋਏਗਾ ਤੇ ਉੱਗੇਗਾ। ਤੇ ਗੁਰੂ ਨਾਨਕ ਦੀ ਨਹੀਂ ਤੇ ਬਾਤ ਬੜੀ ਪਿਆਰੀ ਏ, ਕਿੰਨੀ ਦੇਰ ਹੋ ਗਈ ਸੁਣਿਆ ਹੀ ਨਹੀਂ। ਜਿਉਂ-ਜਿਉਂ ਧਿਆਨ ਨਾਲ ਸੁਣਨਾ ਸ਼ੁਰੂ ਕਰੋਗੇ, ਗੁਰੂ ਨਾਨਕ ਪਿਤਾ ਆਪ ਜੀ ਨੂੰ ਸਮਝਾਉਣਾ ਆਰੰਭ ਕਰਨਗੇ। ਆ ਜਿਹੜੀ ਅਗਲੀ ਪੰਕਤੀ ਹੈ ਨਾ, ਕਲ ਕਲੇਸ਼ ਤਨ ਮਾਹੇ ਮਿਟਾਵੋ। ਆ ਹੁਣੇ ਇੱਥੇ ਇੱਕ ਗੁਰੂ ਮਹਾਰਾਜ ਦੀ ਧੀ ਸੀ, ਉਹ ਪੁੱਛ ਰਹੀ ਸੀ ਕਿ ਤਨ ਮਾਹੇ ਕਿਉਂ? ਜਿਹੜੀ ਕਲ ਕਲੇਸ਼ ਹੈ ਉਹ ਤੇ ਮਨ 'ਚ ਹੁੰਦੀ ਹੈ ਕਿ ਤਨ 'ਚ ਹੁੰਦੀ ਹੈ? ਮਨ 'ਚ ਨਹੀਂ ਹੁੰਦੀ, ਤਨ 'ਚ ਕਲਾ ਤੇ ਕਲੇਸ਼ ਹੁੰਦੀ ਹੈ। ਮਨ 'ਚ ਨਹੀਂ ਹੁੰਦੀ, ਤਨ ਮਾਹੇ ਹੁੰਦੀ ਹੈ। ਤੇ ਫਿਰ ਪੁੱਛ ਰਹੀ ਇਹਦਾ ਸਰੀਰ ਤੇ ਕੋਈ ਅਸਰ ਹੁੰਦਾ? ਤੇ ਕਿਹਾ ਹੁੰਦਾ ਹੀ ਸਰੀਰ ਤੇ ਅਸਰ ਇਹਦਾ। ਜੇ ਅੰਦਰ ਕਲਾ ਕਲੇਸ਼ ਤਨ 'ਚ ਵਸੇਗੀ ਤੇ ਕਈਆਂ ਦਾ ਬੀਪੀ ਵੱਧਦਾ ਏ। ਜੇ ਚਿੰਤਾ ਰਹੇਗੀ ਕਈਆਂ ਨੂੰ ਨੀਂਦ ਨਹੀਂ ਆਉਂਦੀ, ਕਈਆਂ ਨੂੰ ਸਟ੍ਰੈਸ ਤੇ ਡਿਪਰੈਸ਼ਨ ਹੁੰਦੀ ਹੈ। ਬਹੁਤੀਆਂ ਬਿਮਾਰੀਆਂ ਹੀ ਆਪ ਜੀ ਦੀ ਇਸ ਕਾਰਨ ਕਰਕੇ। ਪਰ ਅਸੀਂ ਗੁਰੂ ਨਾਨਕ ਨੂੰ ਤੇ ਸੁਣਦੇ ਨਹੀਂ, ਜਦੋਂ ਸੁਣਦੇ ਨਹੀਂ ਤੇ ਪਕੜ ਨਹੀਂ ਆਉਂਦੀ ਕਿ ਗੁਰੂ ਨਾਨਕ ਮੇਰੇ ਸਾਰੇ ਰੋਗਾਂ ਦਾ ਇਲਾਜ ਕਰ ਦਿੰਦੇ। ਗੁਰੂ ਨਾਨਕ ਦੀ ਬਾਣੀ ਮੇਰੇ ਸਾਰੇ ਦੁੱਖਾਂ ਤੋਂ ਜਿਹੜਾ ਇਹ ਮੁਕਤੀ ਕਰਾ ਦਿੰਦੀ। ਕਲ ਕਲੇਸ਼ ਤਨ ਮਾਹੇ ਮਿਟਾਵੋ, ਤਨ ਦੇ ਵਿੱਚੋਂ, ਇਹ ਤਨ ਦੇ ਅੰਦਰ ਵਸਦੀ ਏ, ਮਨ ਦੇ ਅੰਦਰ ਨਹੀਂ ਵਸਦੀ। ਮਨ ਦੇ ਅੰਦਰ ਤੇ ਇੱਕ ਹੀ ਵਸਦਾ ਏ, ਉਹ ਜਿਹੜਾ ਸਾਹਿਬ ਏ। ਇਹ ਕਲਾ ਕਲੇਸ਼ ਤਨ ਦੇ ਅੰਦਰ ਵਸਦੀ ਏ ਤੇ ਤਨ ਦੇ ਵਿੱਚੋਂ ਕਲਾ ਕਲੇਸ਼ ਕਹਿੰਦੇ ਤੇਰੀ ਮੁੱਕ ਜਾਏਗੀ। ਇੱਦਾਂ ਮੁੱਕੇਗੀ ਕਿ ਘਰ ਵਾਲੀ ਨੂੰ ਕੁੱਟ ਕੇ ਮੁੱਕੇਗੀ? ਕਿ ਇੱਕ ਪੁਰਾਣੀ ਹੋਵੇ ਵਧੀਆ ਜੀ ਡਾਂਗ ਹੋਵੇ ਕੋਕਿਆਂ ਵਾਲੀ, ਸਵੇਰੇ ਦੋ ਤਿੰਨ ਛੱਡੀਆਂ ਹੋਣ, ਦੁਪਹਿਰੇ ਛੱਡੀਆਂ ਹੋਣ, ਰਾਤ ਨੂੰ ਵੀ ਜੇ ਤਿੜਫਿੜ ਕਰੇ ਤੇ ਫੇਰ ਛੱਡੀਆਂ ਹੋਣ, ਇੱਦਾਂ ਕਲਾ ਕਲੇਸ਼ ਮਿਟੇਗੀ ਕਿ ਗੁਰੂ ਨਾਨਕ ਦੀ ਬਾਤ ਨਾ ਮੁੱਕੇਗੀ ਕਿ ਸਿਮਰ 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 ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਪੰਡਤਾਂ ਕੋ ਜਾ ਕੇ ਮੁੱਕੇਗੀ ਘਰ ਦੀ ਕਲਾ ਕਲੇਸ਼ ਕਿ ਗੁਰੂ ਨਾਨਕ ਪਿਤਾ ਦਾ ਸਿਮਰਨ ਕੀਤਿਆਂ ਮੁੱਕੇਗੀ? ਬੋਲਦੀਆਂ ਨਹੀਂ ਮੇਰੀਆਂ ਭੈਣਾਂ। ਪੰਡਤਾਂ ਕੋ, ਬਾਬਿਆਂ ਕੋ, ਪੀਰਾਂ ਤੇ ਜਾ ਕੇ ਦੀਵੇ ਜਗਾਇਆਂ ਮੁੱਕੇਗੀ ਜਾਂ ਆਪ ਜੀ ਦੇ ਗੁਰੂ ਨਾਨਕ ਕਹਿੰਦੇ ਨੇ ਸਿਮਰਨ ਕੀਤਿਆਂ ਮੁੱਕੇਗੀ? ਹੁਣ ਜਿਹੜੀ ਜਿਹੜੀ ਭੈਣ ਜਿਹੜੀ ਏ ਉਹ ਪਤੀ ਦੀ ਸੇਵਾ ਨੂੰ ਸਿਮਰਨ ਨਹੀਂ ਨਾ ਬਣਾਏਗੀ, ਉਹਦੇ ਘਰ 'ਚ ਕਲਾ ਕਲੇਸ਼ ਰਹਿੰਦੀ ਏ। ਆਪ ਜੀ ਦੇ ਦੁੱਖਾਂ ਦਾ ਇੱਕ ਕਾਰਜ ਦੱਸ ਦਿੰਨੇ, ਰੰਗ ਦੱਸ ਦਿੰਨੇ। ਜਿਹੜਾ ਜਿਹੜਾ ਪਤੀ, ਜਿਹੜਾ ਜਿਹੜਾ ਘਰ ਦਾ ਜੀ ਜਿਹੜਾ ਏ, ਉਹ ਆਪਣੇ ਕਰਮਾਂ ਨੂੰ, ਚਾਹੇ ਪਤੀ ਦੀ ਸੇਵਾ ਏ, ਚਾਹੇ ਪਤਨੀ ਦੀ ਸੇਵਾ ਏ, ਚਾਹੇ ਮਾਂ ਦੀ, ਚਾਹੇ ਪਿਤਾ ਦੀ, ਕਿਸੇ ਦੀ ਵੀ ਸੇਵਾ ਏ, ਜਿਹੜਾ ਉਸ ਸੇਵਾ ਨੂੰ ਸਿਮਰਨ ਨਹੀਂ ਬਣਾਏਗਾ ਨਾ, ਉਹਦੀ ਕਲੇਸ਼ ਨਹੀਂ ਮੁੱਕਣ ਲੱਗੀ, ਉਹ ਦੁਖੀ ਰਹੇਗਾ, ਰਹੇਗਾ। ਕਿਤੇ ਪੰਡਤਾਂ ਕੋ ਜਾਣ ਦੀ ਲੋੜ ਨਹੀਂ ਏ, ਕਿਤੇ ਮੁੰਦਰੀਆਂ ਤੇ ਇੰਨੇ ਇੰਨੇ ਪੈਸੇ ਖਰਚਣ ਦੀ ਲੋੜ ਨਹੀਂ ਏ, ਪੀਰਾਂ ਤੇ ਨੱਕ ਰਗੜਨ ਦੀ ਜ਼ਰੂਰਤ ਨਹੀਂ ਏ। ਆ ਇੱਕ ਹੀ ਕਾਫੀ ਏ। ਇਹ ਸਮਰੱਥ ਗੁਰੂ ਕਾਫੀ ਏ, ਕੁਝ ਨਹੀਂ ਚਾਹੀਦਾ। ਤੁਹਾਨੂੰ ਡਾਕਟਰਾਂ ਕੋ ਜਾਣ ਦੀ ਲੋੜ ਨਹੀਂ, ਵਕੀਲਾਂ ਕੋ ਜਾਣ ਦੀ ਲੋੜ ਨਹੀਂ, ਥਾਣਿਆਂ ਕਚਹਿਰੀਆਂ 'ਚ ਜਾਣ ਦੀ ਲੋੜ ਨਹੀਂ। ਐਸ ਇੱਕੋ ਗੁਰੂ ਦੀ ਸਿਰਫ ਬਾਤ ਮੰਨ ਲਓ, ਤੁਹਾਡੇ ਘਰਾਂ 'ਚ ਝਗੜੇ ਨਹੀਂ ਰਹਿਣਗੇ, ਨਫ਼ਰਤਾਂ ਨਹੀਂ ਰਹਿਣਗੀਆਂ, ਈਰਖਾ ਨਹੀਂ ਰਹਿਣਗੀਆਂ, ਦੁੱਖ ਨਹੀਂ ਰਹਿਣਗੇ, ਰੋਗ ਨਹੀਂ ਰਹਿਣਗੇ, ਪਰ ਇਹਦੇ ਹੁਕਮ ਮੁਤਾਬਕ ਜੀਣਾ ਪਏਗਾ, ਬਸ ਇੰਨਾ ਹੀ। ਕਿਉਂਕਿ ਜਦੋਂ ਤੁਸੀਂ ਉੱਦਾਂ ਜੀਂਦੇ ਹੋ ਤੇ ਅਹਿਸਾਨ ਕਰਦੇ ਹੋ, ਸੌਦਾ ਕਰਦੇ ਹੋ, ਪਤੀ ਦੀ ਸੇਵਾ ਕੀਤੀ, ਪਤੀ ਹੁਣ ਆਹ ਕਰੇ, ਮਾਂ ਦੀ ਸੇਵਾ ਕੀਤੀ, ਮਾਂ ਆਹ ਕਰੇ, ਪੁੱਤ ਦੀ ਸੇਵਾ ਕੀਤੀ, ਪੁੱਤ ਵੀ ਆਹ ਕਰੇ, ਤੇ ਮੰਗਤੇ ਬਣ ਕੇ ਜੀਂਦੇ ਹੋ। ਤੇ ਜੇ ਗੁਰੂ ਦੀ ਸੇਵਾ ਸਮਝ ਕੇ ਕਰੋ ਕਿ ਇਹ ਜਿਹੜੀ ਮਾਂ ਹੈ ਨਾ, ਇਹ ਮੈਨੂੰ ਇਸ ਗੁਰੂ ਨੇ ਦਿੱਤੀ, ਇਹ ਜਿਹੜਾ ਪਤੀ ਏ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰੀਆਂ ਲਾਵਾਂ ਪੜ੍ਹ ਕੇ ਇਹਦੇ ਲੜ ਮੈਨੂੰ ਲਾਇਆ। ਗੁਰੂ ਰਾਮਦਾਸ ਨੇ ਲਾਵਾਂ ਪੜ੍ਹੀਆਂ ਸੀ ਨਾ। ਆਪ ਜੀ ਚੋਂ ਕਿੰਨੀਆਂ ਕੁ ਭੈਣਾਂ ਨੂੰ ਪਤਾ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਦਾ ਜਿਹੜਾ ਲਾਵਾਂ ਦਾ ਪਾਠ ਪੜ੍ਹਦੇ ਹੋ, ਉਹ ਗੁਰੂ ਰਾਮਦਾਸ ਪਾਤਸ਼ਾਹ ਦਾ ਏ? ਹੱਥ ਖੜਾ ਕਰੋ ਹਾਂ ਭਲਾ, ਇਮਾਨਦਾਰੀ ਨਾਲ ਕਰਿਓ। ਕਿਹਨੂੰ ਕਿਹਨੂੰ ਪਤਾ ਸੀ ਇਹ ਗੱਲ ਦਾ? ਚਲੋ, ਤੁਹਾਡੇ ਇੱਥੋਂ ਲਾਗੋਂ ਚਾਗੋਂ ਸੋਹਣੇ ਸੂਟ ਕਿਹੜੀ ਦੁਕਾਨ ਤੋਂ ਮਿਲਦੇ, ਇਹ ਪਤਾ ਕਿ ਨਹੀਂ ਪਤਾ? ਇਹ ਵੀ ਪਤਾ ਹੋਣਾ ਮਹੱਲੇ 'ਚ ਬੀਬੀ ਕਿਹੜੀ ਜਿਹੜੀ ਖਬਰਾਂ ਬਹੁਤ ਫੈਲਾਉਂਦੀ, ਜਾਦੂ ਟੂਣੇ ਕੌਣ ਕਰਦੀ, ਇਹ ਵੀ ਪਤਾ ਹੋਣਾ। ਤੇ ਜਿਹਨੇ ਲਾਵਾਂ ਪੜ੍ਹੀਆਂ ਸੀ, ਜਿਹਨੇ ਆਪ ਜੀ ਦਾ ਇੱਕ ਸੋਹਣਾ ਰਿਸ਼ਤਾ ਬਣਾਇਆ ਸੀ, ਉਹਦੇ ਬਾਰੇ ਨਹੀਂ ਪਤਾ। ਨਹੀਂ ਭਾਈ, ਉਸ ਗੁਰੂ ਰਾਮਦਾਸ ਪਾਤਸ਼ਾਹ ਨੇ, ਜੇ ਇੱਕ ਧੀ ਰਾਣੀ ਕਵੇ ਨਾ ਕਿ ਇਹ ਪਤੀ ਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰੇ ਲੜ ਲਾਇਆ, ਮੈਂ ਇਹਦੇ ਲੜ ਲੱਗੀ ਆਂ, ਇਹਦੀ ਸੇਵਾ ਕਰਨੀ, ਕਿਉਂ? ਤਾਂ ਕਿ ਮੇਰਾ ਗੁਰੂ ਰਾਮਦਾਸ ਖੁਸ਼ ਹੋ ਜਾਵੇ ਬਸ। ਇਹਦੇ ਤੋਂ ਕੁਝ ਚਾਹੀਦਾ ਏ ਪਤੀ ਤੋਂ? ਨਹੀਂ, ਕੁਝ ਨਹੀਂ ਚਾਹੀਦਾ। ਇਹਦੀ ਸੇਵਾ ਹੀ ਜਿਹੜੀ ਏ, ਉਹੀ ਮੇਰਾ ਸਭ ਕੁਝ ਏ। ਤੂੰ ਲੱਗਦਾ ਸ਼੍ਰੋਮਣੀ ਕਮੇਟੀ 'ਚ ਰਿਹਾ ਏ ਖਸਮਾ, ਪੈਸੇ ਚੁੱਕੀ ਜਾਨਾ ਗਾੜੀਓਂ।
ਆਹ ਲੱਛਣ ਤੇ ਇਦਾਂ ਹੀ ਲੱਗਦੇ, ਉਹਨਾਂ ਨੂੰ ਹੀ ਗੋਲਕਾਂ ਦਾ ਫਿਕਰ ਹੁੰਦਾ ਬਹੁਤਾ, ਦੂਜਿਆਂ ਨੂੰ ਤੇ ਹੁੰਦਾ ਹੀ ਨਹੀਂ। ਜਿਹੜੀ ਧੀ ਰਾਣੀ ਪਤੀ ਦੀ ਸੇਵਾ ਜਿਹੜੀ ਏ ਉਹ ਆਪਣੇ ਗੁਰੂ ਨੂੰ ਖੁਸ਼ ਕਰਨ ਵਾਸਤੇ ਕਰੇ, ਮੰਗਤੀ ਨਾ ਬਣੇ, ਸੱਚ ਜਾਣਿਓ ਉਹਦੇ ਜੀਵਨ 'ਚ ਦੁੱਖ ਨਹੀਂ ਹੋਏਗਾ। ਮਾਂ ਦੀ ਸੇਵਾ ਕੋਈ ਆਪਣੇ ਗੁਰੂ ਨਾਨਕ ਨੂੰ ਖੁਸ਼ ਕਰਨ ਵਾਸਤੇ ਕਰੇ। ਇੱਕ ਪਤੀ ਏ ਉਹ ਕਿਰਤ ਇਸ ਕਰਕੇ ਨਾ ਕਰੇ ਕਿ ਆ ਸਿਆਪਾ ਪਿਆ ਨਿਆਣਿਆਂ ਦਾ, ਇਹ ਕਰਨਾ ਹੀ ਪੈਣਾ, ਇਸ ਕਰਕੇ ਕਰੇ ਕਿ ਜੇ ਇਹ ਜਿਹੜੇ ਜੀ ਨੇ ਇਹ ਗੁਰੂ ਨਾਨਕ ਨੇ ਮੈਨੂੰ ਸੇਵਾ ਦਿੱਤੀ ਇਹਨਾਂ ਦੀ, ਇਸ ਸੇਵਾ ਨੂੰ ਬਣਾ ਕੇ ਕਰੇ ਆਪਣੇ ਗੁਰੂ ਨੂੰ ਖੁਸ਼ ਕਰਨ ਵਾਸਤੇ, ਤੇ ਸੇਵਾ ਸਿਮਰਨ ਹੋ ਜਾਣੀ, ਤੁਹਾਡੇ ਘਰਾਂ ਚੋਂ ਸਭ ਕੁਝ ਮੁੱਕ ਜਾਣਾ, ਝਗੜੇ ਮੁੱਕ ਜਾਣੇ, ਰੋਗ ਮੁੱਕ ਜਾਣੇ, ਦੁੱਖ ਮੁੱਕ ਜਾਣੇ, ਬਿਪਤਾਵਾਂ ਮੁੱਕ ਜਾਣੀਆਂ। ਇਹ ਅਭਿਆਸ ਜਿਹੜੇ ਨੇ ਨਾ ਇਹ ਕਰਿਓ। ਤੇ ਕੱਲ ਤੋਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ, ਜਿਹੜੀਆਂ ਪਿੱਛੇ ਬਹਿ ਕੇ ਗੱਲਾਂ ਕਰਦੀਆਂ ਨਾ, ਉਹ ਗੱਲਾਂ ਨਾ ਕਰਿਓ, ਜਾਂ ਤੇ ਅੱਗੇ ਆ ਕੇ ਬੈਠਿਓ ਆਪਣੇ ਗੁਰੂ ਦੇ ਲਾਗੇ, ਤੇ ਜੇ ਦੂਰ ਬਹਿਣਾ ਤੇ ਕੋਈ ਨਹੀਂ, ਕੱਲ ਵਾਲੇ ਦੀਵਾਨ 'ਚ ਨਾ ਹੀ ਚੁਗਲੀਆਂ ਕਰਾਂਗੇ, ਫਿਰ ਵੇਖਿਓ ਤੁਸੀਂ ਗਾਂਹ ਗਾਂਹ ਹੋ ਹੋ ਬਹਿੰਦੀਆਂ। ਉਦੋਂ ਤੇ ਏਡੀਆਂ ਲਾਗੇ ਹੋ ਹੋ ਬਹਿੰਦੀਆਂ ਕਿ ਕਿਤੇ ਗੱਲ ਕੋਈ ਮਿਸ ਨਾ ਹੋ ਜੇ, ਤੇ ਹੁਣ ਦੂਰ ਬਹਿ ਕੇ ਉਹ ਕੋਈ ਇੱਕ ਦੂਜੀ ਨਾਲ ਗੱਲਾਂ ਕਰੀ ਜਾਂਦੀ। ਨਹੀਂ ਭਾਈ, ਇਦਾਂ ਨਹੀਂ, ਪਿਆਰ ਨਾਲ ਆਇਓ, ਸਤਿਗੁਰੂ ਦੇ ਦਰਬਾਰ ਚੋਂ ਕੁਝ ਲੈਣ ਆਇਓ। ਕੱਲ ਅਸੀਂ ਜਿਹੜਾ ਹਿਰਦਾ ਕਲਪਦਾ ਰਹਿੰਦਾ ਨਾ, ਖਿੱਚਦਾ ਰਹਿੰਦਾ, ਇਹ ਅੰਦਰ ਬੜਾ ਦੁੱਖ ਪਾਉਂਦਾ ਜਦੋਂ ਕੋਈ ਦੂਜਾ ਬੋਲ ਕਹਿ ਦਵੇ ਕੌੜਾ ਤੇ ਤਾਂ ਖਿੱਚਦਾ ਰਹਿੰਦਾ, ਦੁੱਖ ਪਾਉਂਦਾ ਏ। ਇਹ ਕਿਸੇ ਨਾਲ ਕੋਈ ਅਣਬਣ ਹੋ ਜਾਵੇ, ਕੋਈ ਨਿੰਦਿਆ ਕਰੇ ਤੇ ਅੰਦਰ ਇੱਕ ਜ਼ਹਿਰ ਉਗਲਦਾ ਰਹਿੰਦਾ ਤੇ ਬੜੇ ਦੁਖੀ ਹੁੰਨੇ ਆ। ਇਹ ਬਣਦਾ ਕਿਵੇਂ ਤੇ ਇਹ ਮੁੱਕਦਾ ਕਿਵੇਂ, ਗੁਰੂ ਮਹਾਰਾਜ ਇਹਦੇ ਬਾਬਤ ਕੀ ਕਹਿੰਦੇ ਨੇ? ਕੱਲ ਇਸ ਦੁੱਖ ਤੋਂ ਅਸੀਂ ਮੁਕਤੀ ਜਿਹੜੀ ਹੈ ਨਾ, ਇਹ ਸਤਿਗੁਰੂ ਦੇ ਹੁਕਮ ਅਨੁਸਾਰ ਪਾਵਾਂਗੇ। ਕੱਲ ਇਹਦਾ ਜ਼ਿਕਰ ਕਰਾਂਗੇ। ਆਓ ਸਮਾਂ ਕਾਫੀ ਹੋ ਗਿਆ, ਆਓ ਸਤਿਗੁਰੂ ਨੂੰ ਕੂਕ ਕਰੀਏ, ਪ੍ਰਣ ਕਰੀਏ, ਨਾਲੇ ਸਤਿਗੁਰੂ ਨਾ ਕੇ ਅਭਿਆਸ ਕਮਾਵਾਂਗੇ। ਵੇਖੋ ਅੱਜ ਦੇ ਕੁਝ ਅਭਿਆਸ ਨੇ, ਇੱਕ ਧਿਆਨ ਨੂੰ ਵਿੱਚ ਰੱਖਣਾ, ਇੱਕ ਹਰ ਕਰਮ ਨੂੰ ਸੇਵਾ ਬਣਾਉਣ ਦਾ ਯਤਨ ਕਰਨਾ। ਆ ਜਿਹੜੀ ਪਿਛਲੀ ਸੁਰਤ ਏ ਇਹਦੇ ਨਾਲ ਪਿਆਰੇ ਦੇ ਗੁਣ ਯਾਦ ਕਰਨ ਦੀ ਕੋਸ਼ਿਸ਼ ਕਰਨਾ, ਗੁਰੂ ਨੂੰ ਜੋਦੜੀਆਂ ਕਰਦੇ ਰਹਿਣਾ, ਅਰਦਾਸਾਂ ਕਰਦੇ ਰਹਿਣਾ, ਬੇਨਤੀਆਂ ਕਰਦੇ ਰਹਿਣਾ। ਇੱਕ ਬੱਚਾ ਜਿਹੜਾ ਏ ਉਸ ਗੁਰੂ ਘਰ ਨਾ ਜਾਵੇ ਤੇ ਉਹਦੇ ਨਾਲ ਨਾਰਾਜ਼ ਹੋਣਾ, ਝਿੜਕਣਾ ਉਹਨੂੰ। ਇਹ ਸਾਰੇ ਅਭਿਆਸ ਜਿਹੜੇ ਨੇ ਇਹ ਅੱਜ ਤੋਂ ਸ਼ੁਰੂ ਕਰ ਲਿਓ, ਕਰੋਗੇ ਨਾ ਤੇ ਇੱਕ ਸਵੇਰੇ ਆਉਣਾ ਏ ਨਾ, ਜੇ ਤੁਸੀਂ ਸਵੇਰੇ ਰੰਗ ਚ ਆਏ ਨਾ, ਅੱਜ ਤੋਂ ਨਾਮ ਜਪੀ ਜਾਇਓ, ਵਾਹਿਗੁਰੂ ਕਹੀ ਜਾਇਓ, ਰਾਤ ਨੂੰ ਸੌਣ ਲੱਗਿਆਂ ਘੜੀ ਆਪਣੇ ਪਿਆਰੇ ਨੂੰ ਯਾਦ ਕਰਕੇ ਤੇ ਉਹਨੂੰ ਜੋਦੜੀ ਕਰਿਓ ਕਿ ਸਤਿਗੁਰੂ ਦਇਆ ਕਰੀ, ਮੈਨੂੰ ਆਪਣੀ ਸੱਚੀ ਧੀ ਬਣਾਈ, ਮੈਨੂੰ ਆਪਣਾ ਸੱਚਾ ਪੁੱਤ ਬਣਾਈ। ਕੱਲ੍ਹ ਉੱਠ ਕੇ ਵੀ ਕਰਿਓ। ਤੇ ਫਿਰ ਜਦੋਂ ਦਰਬਾਰ 'ਚ ਆਓਗੇ, ਹਿਰਦਾ ਟਿਕਿਆ ਹੋਇਆ ਹੋਏਗਾ ਨਾ, ਫਿਰ ਗਹਿਰਾਈ 'ਚ ਜਾ ਕੇ ਹੋ ਸਕਦਾ ਏ ਕਈਆਂ ਦੇ ਸੁਣਦਿਆਂ ਸੁਣਦਿਆਂ ਹੀ ਅੰਦਰ ਜਿਹੜਾ ਉਹ ਜ਼ਹਿਰ ਬਣਦਾ ਏ, ਉਹ ਜ਼ਹਿਰ ਬਣਨਾ ਬੰਦ ਹੋ ਜਾਵੇ। ਕਥਾ ਦੇ ਵਿੱਚ ਦੀਵਾਨ 'ਚ ਬੈਠਿਆਂ ਬੈਠਿਆਂ ਹੀ ਹੋ ਸਕਦਾ ਏ ਈਰਖਾ ਤੋਂ, ਨਿੰਦਿਆ ਤੋਂ, ਇਹ ਫਜ਼ੂਲ ਦੇ ਕ੍ਰੋਧ ਤੋਂ, ਇਹ ਫਜ਼ੂਲ ਦੀ ਜਿਹੜੀ ਅੰਦਰ ਕਲਪਨਾ ਤੇ ਦੁੱਖ ਏ, ਇਹਦੇ ਤੋਂ ਬੈਠਿਆਂ ਬੈਠਿਆਂ ਹੀ ਕਿਤੇ ਹਿਰਦਾ ਮੁਕਤ ਹੋ ਜਾਵੇ। ਸਤਿਗੁਰੂ ਇਦਾਂ ਦਇਆ ਕਰਨ। ਕੱਲ੍ਹ ਉਹਦੀ ਵਿਚਾਰ ਕਰਾਂਗੇ। ਆਓ ਸਤਿਗੁਰੂ ਨੂੰ ਕੂਕ ਕਰੀਏ, ਸਤਿਗੁਰੂ ਦਇਆ ਕਰੀ, ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। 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 ਪਿਆਰਾ ਵਾਹਿਗੁਰੂ।
ਪਿਆਰਾ ਵਾਹਿਗੁਰੂ।
ਪਿਆਰਾ ਵਾਹਿਗੁਰੂ।
ਪਿਆਰਾ ਵਾਹਿਗੁਰੂ।
ਮੇਰਾ ਵਾਹਿਗੁਰੂ।
ਮੇਰਾ ਵਾਹਿਗੁਰੂ।
ਬਖਸ਼ੋ ਵਾਹਿਗੁਰੂ।
ਬਖਸ਼ੋ ਵਾਹਿਗੁਰੂ।
ਬਖਸ਼ੋ ਵਾਹਿਗੁਰੂ।
ਬਖਸ਼ੋ ਵਾਹਿਗੁਰੂ।
ਬਖਸ਼ੋ ਵਾਹਿਗੁਰੂ।
ਵਾਹਿਗੁਰੂ।
ਹੇ ਪਿਤਾ, ਹੇ ਦੀਨ ਦੁਨੀ ਦੇ ਮਾਲਕ ਪਿਤਾ, ਬਖਸ਼ ਲਈਂ, ਤੂੰ ਬਖਸ਼ਿੰਦ ਸਤਿਗੁਰੂ ਏਂ ਸਤਿਗੁਰੂ। ਸਾਡੇ ਸਾਰਿਆਂ ਦੇ ਬੇਅੰਤ ਗੁਨਾਹ, ਬੇਅੰਤ ਪਾਪ ਬਖਸ਼ ਲਈਂ ਸਤਿਗੁਰੂ। ਸਾਨੂੰ ਆਪਣੇ ਸੱਚੇ ਸਿੱਖ, ਸੱਚੀਆਂ ਧੀਆਂ, ਸੱਚੇ ਪੁੱਤ, ਆਪਣੇ ਸਾਹਿਬਜ਼ਾਦੇ ਸਾਹਿਬਜ਼ਾਦੀਆਂ ਬਣਾ ਲਈਂ। ਤੇਰੇ ਤੋਂ ਵਿਛੜ ਕੇ ਬੇਅੰਤ ਮੈਲ ਮਨਾਂ 'ਚ ਭਰ ਗਈ। ਅਜੇ ਤੱਕ ਤੇਰੇ ਖਾਲਸੇ ਹੋਣ ਦਾ ਆਨੰਦ ਨਹੀਂ ਮਾਣਿਆ ਸਤਿਗੁਰੂ। ਦਇਆ ਕਰੀਂ, ਜਿਸ ਖਾਲਸੇ ਦੇ ਵਿੱਚ ਤੂੰ ਵਾਸ ਕਰਦਾ ਏ, ਉਹ ਖਾਲਸੇ ਸਾਨੂੰ ਬਣਾ ਲਈਂ, ਮਿਹਰਾਂ ਕਰੀਂ, ਮਿਹਰਾਂ ਦੇ ਦਾਤੇ। ਆਪ ਜੀ ਦਾ ਕੋਟ ਕੋਟ ਧੰਨਵਾਦ, ਜੋ ਆਪ ਜੀ ਨੇ ਸਰੋਤ ਬਖਸ਼ੀ ਤੇਰੀ ਮਹਿਮਾ ਨੂੰ ਸੁਣ ਸਕੇ, ਜੋ ਆਪ ਜੀ ਨੇ ਬੋਲ ਬਖਸ਼ੇ ਤੇਰੇ ਰੰਗਾਂ ਨੂੰ ਗਾ ਸਕੇ। ਆਪ ਜੀ ਦੇ ਉਹਨਾਂ ਸਾਰਾਂ ਰੰਗਾਂ ਦਾ, ਉਹਨੇ ਸਾਰੇ ਗੁਰਸਿੱਖਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਸੇਵਾ ਬਖਸ਼ੀ। ਆਪ ਜੀ ਬੇਅੰਤ ਭੁੱਲਾਂ ਬਖਸ਼ ਲੈਣਾ, ਬਖਸ਼ ਲੈਣਾ। ਆਓ ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ Khalsa, waheguru ਜੀ ਕੀ ਫਤਿਹ।